ਕੋਈ ਸਿਆਸਤ ਦੇ ਕਰਕੇ ਇਸ ਤਰ੍ਹਾਂ ਦੀ ਗੱਲ ਕਰ ਰਹੇ ਆ ਵੀ ਉਹਨਾਂ ਦੀ ਆਪਦੀ ਪਾਰਟੀ ਵੱਡੀ ਹੋਵੇ ਜਾਂ ਸਿਆਸੀ ਕੱਦ ਵੱਡਾ ਹੋਵੇ, ਦੂਜੇ ਛੋਟੇ ਰਹਿਣ, ਤੇ ਕੁਝ ਲੋਕ ਜਜ਼ਬਾਤੀ ਹੋ ਕੇ ਵੀ Narayan Singh Chaura ਦੀ ਹਮਾਇਤ ਕਰ ਸਕਦੇ ਆ ਜਾਂ ਕੁਝ ਵੀ ਹੋ ਸਕਦਾ। ਪਰ ਇੱਥੇ ਇੱਕ ਜਿੰਨਾ ਵੱਡਾ ਰੁਤਬਾ ਕਹਿੰਦੇ ਮਿਲ ਗਿਆ, ਉਨਾ ਹੀ ਉਹ ਬੇਤੁਕੇ ਬਿਆਨ ਦਿੰਦੇ। ਰਵਨੀਤ ਸਿੰਘ ਬਿੱਟੂ ਦੀ ਨਾਲ ਲੱਗਵੇਂ ਗੱਲ ਕਰੀਏ, Narayan Singh Chaura ਦੇ ਹੱਕ ਵਿੱਚ ਆ ਗਿਆ ਉਹ, ਔਰ ਹੱਕ ਦੇ ਵਿੱਚ ਕੌਣ ਕਹਿ ਰਿਹਾ? ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਕਿ ਕਿਹੋ ਜਿਹੇ ਬਿਆਨ ਦੇ ਰਿਹਾ, ਇਹਨਾਂ ਦਾ ਲੱਗਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ। ਰਵਨੀਤ ਸਿੰਘ ਬਿੱਟੂ ਦੀ ਅਸਲ ਦੇ ਵਿੱਚ ਸਟੇਟਮੈਂਟ ਕੀ ਹੈ, ਉਹ ਕਹਿਣਾ ਕੀ ਚਾਹੁੰਦੇ ਸੀ? ਸ਼੍ਰੋਮਣੀ ਅਕਾਲੀ ਦਲ ਨੂੰ ਕੀ ਟੌਂਟ ਮਾਰਿਆ ਗਿਆ ਜਾਂ ਫਿਰ ਵਾਕਈ ਉਹ Narayan Singh Chaura ਦੇ ਹੱਕ 'ਚ ਆਏ ਆ?
ਦੇਖੋ, ਸਭ ਤੋਂ ਵੱਡੀ ਗੱਲ ਜਿਹੜਾ ਹੁਣ ਨਰਾਇਣ ਸਿੰਘ ਚੌੜੇ ਦੀ ਹਮਦਰਦੀ ਕਰ ਰਹੇ ਨੇ, ਮੈਂ ਇਹ ਵੀ ਕਹਿ ਰਿਹਾ ਕਿੰਨੇ ਕੁ ਲੋਕ ਨੇ, ਉਹ ਇੱਕ ਦੋ ਪਰਸੈਂਟ ਲੋਕ ਨੇ। ਜੇ ਕਿਤੇ ਉਹਨਾਂ ਦੀ ਗਿਣਤੀ ਪੰਜਾਹ ਸੱਠ ਪਰਸੈਂਟ ਹੋਵੇ ਤੇ ਉਹ ਸਰਕਾਰ ਨਾ ਬਣਾ ਲੈਣ। ਉਹਨਾਂ ਦੇ ਪਿੰਡਾਂ ਦੇ ਵਿੱਚ ਸਰਪੰਚ ਛੱਡੋ, ਪੰਚ ਨਹੀਂ ਬਣਦੇ ਹੈਗੇ। ਇਸ ਕਰਕੇ ਉਹ ਇੱਕਾ ਦੁੱਕਾ ਲੋਕ ਨੇ ਜਿਹੜੇ ਇਹੋ ਜਿਹੇ ਲੋਕਾਂ ਦੀ ਆੜ 'ਚ ਸਿੱਖ ਕੌਮ ਨੂੰ ਬਦਨਾਮ ਕਰ ਰਹੇ ਨੇ। ਦੂਜੀ ਗੱਲ, ਭਾਰਤੀ ਜਨਤਾ ਪਾਰਟੀ ਦੇ ਮੰਤਰੀ, ਕੇਂਦਰੀ ਮੰਤਰੀ Ravneet Singh Bittu, Ravneet Singh Bittu ਤੋਂ ਆਸ ਕੀਤੀ ਜਾਣੀ ਚਾਹੀਦੀ ਕਿ ਉਹ ਚੰਗੀ ਸਟੇਟਮੈਂਟ ਦੇਵੇ, ਕਿਉਂਕਿ ਉਹਨਾਂ ਤੋਂ ਬੜੀ ਤਵੱਕੋ ਹੁੰਦੀ, ਆਸ ਹੁੰਦੀ ਕਿ ਹੁਣ ਸੈਂਟਰ ਦੇ ਵਿੱਚ ਵਜ਼ੀਰ ਨੇ ਔਰ ਵੱਡੀ ਸਟੇਟਮੈਂਟ ਆਊਗੀ ਔਰ ਜਿਹੜੀ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਉਹ ਉਹ ਜਿਹਦਾ ਜਿਹੜਾ ਬਿਆਨ ਆ ਉਹ ਚੰਗਾ ਲੱਗੇ। ਪਰ ਜਿਹੜਾ ਅੱਜ ਉਹਨਾਂ ਨੇ ਬਿਆਨ ਦਿੱਤਾ ਉਹ ਇਵੇਂ ਲੱਗਦਾ ਕਿ ਈਰਖਾ ਭਰਿਆ, ਜੈਲਸੀ ਵਾਲਾ ਤੇ ਜਾਂ ਸਵਾਦ ਲੈਣ ਵਾਲਾ ਉਹ ਵਾ। ਇਹੋ ਜਿਹੇ ਪੰਜ ਮੈਂ ਕਹਿੰਦਾ ਰਵਨੀਤ ਸਿੰਘ ਬਿੱਟੂ ਸਮੇਤ ਜਾਂ ਜਿਹੜੇ ਵੀ ਲੀਡਰ ਨੇ, ਘੱਟੋ ਘੱਟ ਸਟੇਟਮੈਂਟ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਆਪਾਂ ਕਿਹੋ ਜਿਹਾ ਮਾਹੌਲ ਚਾਹੁੰਦੇ ਹਾਂ। ਤੁਸੀਂ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕੀਤੀ ਹੈ, ਬਲਵੰਤ ਸਿੰਘ ਰਾਜੋਆਣਾ ਨੂੰ ਹਥਿਆਰ ਕਿਉਂ ਚੁੱਕਣੇ ਪਏ ਨੇ? ਉਹ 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 ਸਾਨੂੰ ਜੜ੍ਹ 'ਚ ਜਾਣਾ ਪਊਗਾ। ਉਹ ਜੜ੍ਹ ਤੁਹਾਡੀ ਮਾਂ ਪਾਰਟੀ ਜਿਹੜੀ ਸੀ ਕਾਂਗਰਸ ਸੀ, ਉਹਦੀ ਦੇਣ ਸੀ। ਜੇ ਦਰਬਾਰ ਸਾਹਿਬ ਤੇ ਨਾ ਹਮਲਾ ਹੁੰਦਾ, ਨਾ ਉਸ ਸਮੇਂ ਦੀ ਤੁਹਾਡੀ ਇੰਦਰਾ ਗਾਂਧੀ ਹਮਲਾ ਕਰਦੀ ਦਰਬਾਰ ਸਾਹਿਬ ਤੇ, ਨਾ ਅਕਾਲ ਤਖਤ ਢਾਉਂਦੇ, ਨਾ ਦਰਬਾਰ ਸਾਹਿਬ 'ਚ ਹੁੰਦੇ, ਤੇ ਨਾ ਹੀ ਉਹਦਾ ਕਤਲ ਹੁੰਦਾ, ਨਾ ਹੀ ਲੋਕਾਂ ਨੂੰ ਹਥਿਆਰ ਚੁੱਕਣੇ ਪੈਂਦੇ। ਤੁਸੀਂ ਉਸ ਲੋਕਾਂ ਦੇ ਗੁੱਸੇ ਨੂੰ ਕੁਚਲਣ ਵਾਸਤੇ ਤੀਹ ਤੋਂ ਪੈਂਤੀ ਹਜ਼ਾਰ ਪੰਜਾਬ ਦਾ ਬੇਕਸੂਰ ਮੁੰਡਾ ਮਾਰ ਦਿੱਤਾ ਹੈਗਾ। ਉਹ ਤੁਹਾਡੇ ਉਦੋਂ ਦਾਦਾ ਜੀ ਮੁੱਖ ਮੰਤਰੀ ਸਨ, ਕੇ ਪੀ ਐਸ ਗਿੱਲ ਪੰਜਾਬ ਦੇ ਡੀ ਜੀ ਪੀ ਸੀ। ਬੇਕਸੂਰ ਲੋਕ ਮਾਰੇ ਨੇ, ਕੋਈ ਝੂਠ ਨਹੀਂ ਆ, ਸੱਚ ਆ। ਸੀ ਬੀ ਆਈ ਦੀ ਅਦਾਲਤਾਂ 'ਚ ਅੱਜ ਵੀ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾ ਰਹੀ ਆ। ਹੁਣ ਤੁਸੀਂ ਕਹਿੰਦੇ ਬਲਵੰਤ ਰਾਜੋਆਣੇ ਦੇ ਐਗਜ਼ਾਮਪਲ ਇੱਕ ਵੀ ਅਕਾਲੀ ਦਲ ਉਹਦੇ ਸਮਰਥਕ ਨੇ, ਕਿਉਂਕਿ ਅਕਾਲੀ ਦਲ ਨੇ ਸੰਗਰੂਰ ਬਾਈ ਇਲੈਕਸ਼ਨ 'ਚ ਉਹਨਾਂ ਦੀ ਭੈਣ ਨੂੰ ਟਿਕਟ ਦਿੱਤੀ ਹੈ, ਜਾਂ ਉਹ ਅਕਾਲੀ ਦਲ ਉਹਨੇ ਬਲਵੰਤ ਸਿੰਘ ਰਾਜੋਆਣੇ ਨੇ ਵੀ ਕਿਹਾ ਸੀ ਚੌਵੀ ਦੀਆਂ ਵੋਟਾਂ ਜਾਂ ਪਹਿਲਾਂ ਬਾਈ ਦੀਆਂ ਕਿ ਜੇ ਅਕਾਲੀ ਦਲ ਵੋਟ ਪਾਓਗੇ ਤੇ ਮੇਰੇ ਬਾਪੂ ਦੀ ਰੂਹ ਨੂੰ ਠੰਡ ਮਿਲੂਗੀ। ਬੇਅੰਤ ਸਿੰਘ ਵਾਲਾ ਜਾਂ ਰਾਜੋ ਵਾਲਾ ਮਸਲਾ ਪੋਲੀਟੀਕਲ ਮਸਲਾ ਹੈ। ਹੁਣ ਜੇ ਆਪਾਂ ਪੁਰਾਣੇ ਮੁਰਦੇ ਕੀ ਕਹਿੰਦੇ ਫਰੋਲਾਂਗੇ, ਤੇ ਉਹ ਪੰਜਾਬ ਦਾ ਮਾਹੌਲ ਵਿਗੜੂਗਾ। ਮੈਨੂੰ ਲੱਗਦਾ ਕਿ ਇਸ ਮਸਲੇ 'ਚ ਪੰਜਾਬ ਦੀ ਤਮਾਮ ਜਿਹੜੀ ਲੀਡਰਸ਼ਿਪ ਆ, ਜੋ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਸੋਚ ਸਮਝ ਕੇ ਬੋਲਣ ਦੀ ਲੋੜ। ਤੁਸੀਂ ਮਿਰਚਾਂ ਲਾ ਲਾ ਕੇ ਮਸਾਲੇ ਨਾ ਪੇਸ਼ ਕਰੋ। ਅਜਿਹੇ ਵਾਕਿਆ ਕਰਕੇ ਹੀ ਪੰਜਾਬ ਦਾ ਨੁਕਸਾਨ ਹੋਇਆ। ਜੇ ਅਠੱਤਰ ਦੇ ਵਿੱਚ ਨਿਰੰਕਾਰੀ ਕਾਂਡ ਨਾ ਵਾਪਰਦਾ, ਜਿਹਨੂੰ ਕਿਹਾ ਜਾ ਸਕਦਾ ਕਿ ਪੰਜਾਬ 'ਚ ਮਾੜੇ ਦਿਨਾਂ ਦੀ ਜੇ ਨੀਂਹ ਰੱਖੀ, ਉੱਨੀ ਸੌ ਅਠੱਤਰ ਦਾ ਜਿਹੜਾ ਨਿਰੰਕਾਰੀ ਕਾਂਡ ਉਦੋਂ ਰੱਖੀ ਗਈ ਆ। ਉਦੋਂ ਲੀਡਰਸ਼ਿਪ ਚੰਗੀ ਹੁੰਦੀ, ਉਦੋਂ ਪੰਜਾਬ ਦੀ ਅਕਾਲੀ ਦਲ ਚੰਗੇ ਹੁੰਦੇ, ਪੰਜਾਬ ਦੇ ਕਾਂਗਰਸੀ ਚੰਗੇ ਹੁੰਦੇ, ਪੰਜਾਬ ਦੇ ਬੀਜੇਪੀ ਚੰਗੇ ਹੁੰਦੇ, ਤੇ ਪੰਜਾਬ ਦੇ ਹਾਲਾਤ ਨਹੀਂ ਸੀ ਮਾੜੇ ਨੇ। ਸਿਰਫ ਤੇ ਸਿਰਫ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਸੱਤਾ ਤੇ ਹੱਥ ਕਬਜ਼ਾ ਕਿਵੇਂ ਕਰਨਾ, ਉਸ ਚੱਕਰ ਦੇ ਵਿੱਚ ਪੰਜਾਬ ਦਾ ਪੱਚੀ ਤੀਹ ਸਾਲ ਨੁਕਸਾਨ ਹੋਇਆ। ਤੇ ਅਜਿਹੀਆਂ ਦੁਬਾਰਾ ਉਹ ਵਾਲੇ ਮੁਰਦੇ ਨਹੀਂ ਪੁੱਟਣੇ ਚਾਹੀਦੇ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੋਵੇ।
ਹੂੰ ਹੂੰ ਹੂੰ
ਔਰ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਚਾਹੀਦਾ ਕਿ ਇਸ ਮਸਲੇ 'ਤੇ ਤੁਸੀਂ ਸੈਂਟਰ ਦੇ ਵਜ਼ੀਰ ਹੋ, ਤੁਹਾਡੇ ਵਾਸਤੇ ਦੇਸ਼ ਇੱਕ ਆ, ਕੌਮ ਤੁਹਾਡੀ ਇੰਡੀਅਨ ਹੋਣੀ ਚਾਹੀਦੀ ਹੈ, ਭਾਰਤੀ ਹੋਣੀ ਚਾਹੀਦੀ ਹੈ।
ਹੂੰ
ਉਹਨੂੰ ਧਿਆਨ ਵਿੱਚ ਰੱਖਦੇ ਹੋਏ ਤੁਹਾਨੂੰ ਅਜਿਹੀਆਂ ਸਟੇਟਮੈਂਟਾਂ ਦੇਣੀਆਂ ਚਾਹੀਦੀਆਂ, ਕਿਉਂਕਿ ਜੇ ਤੁਸੀਂ ਕਹਿੰਦੇ ਕਿ ਬੇਅੰਤ ਸਿੰਘ ਦੇ ਕਤਲ ਦੇ ਨਾਲ ਤੁਹਾਡਾ ਪਾਰਟੀ, ਤੁਹਾਡਾ ਪਰਿਵਾਰ ਦਾ ਨੁਕਸਾਨ ਹੋਇਆ, ਤੇ ਤੁਸੀਂ ਦੇਖੋ ਕਿ ਹਜ਼ਾਰਾਂ ਟੱਬਰ ਕਾਂਗਰਸ ਸਰਕਾਰ ਕਰਕੇ ਕਿੰਨਾ ਨੁਕਸਾਨ ਹੋਇਆ ਸੀ।
ਹੂੰ ਹੂੰ
ਤੁਸੀਂ ਤਾਂ ਮੁੜ ਪੈਰਾਂ ਤੇ ਖੜੇ ਹੋ ਗਏ, ਬੇਅੰਤ ਪਰਿਵਾਰ ਮੁੜ ਪੈਰਾਂ ਤੇ ਖੜਾ ਹੋ ਗਿਆ ਕਿ ਤੁਹਾਡੇ ਉਸ ਸਮੇਂ ਤਾਇਆ ਜੀ ਨੂੰ ਮੰਤਰੀ ਬਣਾਇਆ ਗਿਆ ਡਾਇਰੈਕਟ, ਭੂਆ ਨੂੰ ਮੰਤਰੀ ਬਣਾਇਆ ਗਿਆ, ਫੁੱਫੜ ਤੁਹਾਡੇ ਨੂੰ ਪੰਜਾਬ ਸਪੋਰਟਸ ਡਿਪਾਰਟਮੈਂਟ ਦਾ ਡਾਇਰੈਕਟਰ ਲਗਾਇਆ ਗਿਆ, ਫਿਰ ਤੁਹਾਨੂੰ ਯੂਥ ਦਾ ਪ੍ਰੈਜ਼ੀਡੈਂਟ ਬਣਾਇਆ ਗਿਆ, ਬ੍ਰਦਰ ਤੁਹਾਡਾ ਵਜ਼ੀਰ ਬਣਾਇਆ ਗਿਆ, ਤੁਹਾਨੂੰ ਤਿੰਨ ਵਾਰ ਐਮ ਪੀ ਬਣਾਇਆ ਗਿਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਤੁਹਾਡੇ ਬ੍ਰਦਰ ਨੂੰ ਡੀ ਐਸ ਪੀ ਬਣਾਇਆ ਗਿਆ। ਤੁਹਾਡਾ ਪਰਿਵਾਰ ਤੇ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਖੜਾ ਹੋ ਗਿਆ। ਪਰ ਪੰਜਾਬ ਦੇ ਵਿੱਚ ਅੱਜ ਵੀ ਉਹ ਪਰਿਵਾਰ ਨੇ ਜਿਹੜੇ ਖਾੜਕੂ ਕਹਿ ਕੇ ਮਾਰੇ ਗਏ, ਜਿਹੜੇ ਬੇਕਸੂਰ ਕਹਿ ਕੇ ਮਾਰੇ, ਕਸੂਰਵਾਰ ਕਹਿ ਕੇ ਬੇਕਸੂਰ ਲੋਕ ਮਾਰੇ ਗਏ, ਉਹ ਅੱਜ ਵੀ ਪਰਿਵਾਰ ਉੱਠੇ ਨਹੀਂ। ਉਹਨਾਂ ਦੇ ਅੱਜ ਵੀ ਧੀਆਂ ਪੁੱਤੇ ਪੁੱਤ ਜਿਹੜੇ ਹੈਗੇ ਨਾ ਜੀ, ਉਹ ਯਤੀਮਖਾਨਿਆਂ ਦੇ ਵਿੱਚ ਪੜ੍ਹ ਰਹੇ ਨੇ, ਉਹਨਾਂ ਨੂੰ ਟਰਸਟ ਪੜ੍ਹਾ ਰਿਹਾ ਹੈਗਾ। ਤੇ ਜਿਹੀ ਕਰਕੇ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਚਾਹੀਦਾ ਕਿ ਤੁਹਾਡੇ ਤੋਂ ਪੰਜਾਬ ਨੂੰ ਬਹੁਤ ਆਸਾਂ ਨੇ, ਤੁਸੀਂ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਬਣਨਾ ਚਾਹੁੰਦੇ ਹੋ ਤੇ ਫਿਰ ਤੁਹਾਨੂੰ ਇਹੋ ਜਿਹੀਆਂ ਸਟੇਟਮੈਂਟਾਂ ਤੋਂ ਗੁਰੇਜ਼ ਕਰਨੀ ਚਾਹੀਦੀ ਹੈ। ਇਹ ਇੱਕ ਦਿਨ ਦੀ ਪੋਲਿਟਿਕਸ ਨਾ ਕਰੋ। ਰਵਨੀਤ ਸਿੰਘ ਬਿੱਟੂ ਬਾਰੇ ਜਿਵੇਂ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਮੈਂ ਉਸ ਤੇ ਜਵਾਬ ਨਹੀਂ ਦੇਣਾ ਚਾਹੁੰਦੇ, ਲੀਡਰਸ਼ਿਪ ਜੇ ਇੱਕ ਦੂਜੇ ਦੀ ਸਟੇਟਮੈਂਟ ਤੇ ਜਵਾਬ ਨਹੀਂ ਦੇਣਾ ਚਾਹੁੰਦਾ, ਇਹਦਾ ਮਤਲਬ ਤੁਹਾਡੀ ਜਿਹੜੀ ਸਟੇਟਮੈਂਟ ਆ ਉਹਨੂੰ ਚੰਗੀ ਨਹੀਂ ਲੱਗਦੀ, ਤਾਂ ਉਹਨਾਂ ਨੂੰ ਚੰਗੀ ਲੱਗੀ, ਬਾਕੀਆਂ ਨੂੰ ਚੰਗੀ ਲੱਗੀ। ਇਸ ਕਰਕੇ ਤੁਸੀਂ ਬਹੁਤ ਵੱਡਾ, ਤੁਹਾਡਾ ਕੱਦ ਪਰਮਾਤਮਾ ਨੇ ਤੁਹਾਡਾ ਸਿਆਸੀ ਕੱਦ ਬਹੁਤ ਵੱਡਾ ਬਣ ਚੁੱਕਾ, ਤੇ ਕੱਦ ਦੇ ਬਰਾਬਰ ਤੁਹਾਨੂੰ ਸਟੇਟਮੈਂਟ ਦੇਣੀ ਚਾਹੀਦੀ। ਤੁਹਾਨੂੰ ਤੇ ਇੱਕੋ ਇੱਕ ਸਟੇਟਮੈਂਟ ਦੇਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਲਾਂਬੂ ਨਹੀਂ ਲੱਗਣ ਦਿੱਤੇ ਜਾਣਗੇ, ਸੈਂਟਰ ਪੰਜਾਬ ਦੇ ਨਾਲ ਖੜਿਆ ਹੈਗਾ, ਉਹ ਵਾਲੀ ਸਟੇਟਮੈਂਟ ਤੁਹਾਡੀ ਹੋਣੀ ਚਾਹੀਦੀ ਹੈ, ਨਾ ਕਿ ਤੁਸੀਂ ਰਾਜੋਆਣਾ ਦੀਆਂ ਉਦਾਹਰਨਾਂ ਦੇ ਕੇ ਅਕਾਲੀਆਂ ਨੂੰ ਚੂੰਡੀਆਂ ਵੱਢੋ।
ਇਹ ਨਹੀਂ ਆ, ਸਿਆਸਤ ਹੁੰਦੀ ਰਹਿੰਦੀ ਆ, ਸਿਆਸਤ ਵਿਚਾਰਧਾਰਾ ਦੀ ਹੋਣੀ ਚਾਹੀਦੀ, ਪਰ ਪੰਜਾਬ ਦੀ ਮਾੜੀ ਕਿਸਮਤ ਹੈ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੇ ਕਦੀ ਪੰਜਾਬ ਨੂੰ ਜਦੋਂ ਅੱਗ ਲਾਈ ਗਈ ਆ ਉਦੋਂ ਤੋਂ ਲੈ ਕੇ ਹੁਣ ਤੱਕ ਸਿੱਖਿਆ ਹੀ ਨਹੀਂ ਆ। ਸਿਰਫ ਤੇ ਸਿਰਫ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਚੱਕਰ ਦੇ ਵਿੱਚ ਹੀ ਪੰਜਾਬ ਨੂੰ ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਬਰਬਾਦ ਕੀਤਾ ਨਾ, ਤੇ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਜ਼ਿੰਮੇਦਾਰ ਆ।